ਲਓ ਜੀ, ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰੂ ਘਰ ਦੇ ਦੋ ਨੰਬਰ ਗੇਟ ਡਿਉੜੀ, ਜਿੱਥੇ ਸੰਗਤਾਂ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ। ਅਣਗਿਣਤ ਬੇਮਿਸਾਲ ਇਕੱਠ, ਜਿੱਥੇ ਪੌਦਿਆਂ ਦੇ ਵੀ ਲੰਗਰ ਲਾਏ ਨੇ। ਦੇਖੋ ਤੁਸੀਂ, ਇਹ ਬਾਬਾ ਜੀ ਪੌਦੇ ਲੈ ਕੇ ਜਾ ਰਹੇ ਨੇ। ਦੇਖੋ ਜੀ, ਇਹ ਜਿਹੜਾ ਦੂਸਰੀ ਸਾਈਡ ਦੇ ਉੱਪਰ ਜੋੜਾ ਘਰ ਹੈ, ਆਜ਼ਾਦ ਸੇਵਾ ਦਲ ਹੈੱਡ ਆਫਿਸ ਪਟਿਆਲਾ, ਇਹ ਉਹਨਾਂ ਨੇ ਇੱਥੇ ਜੋੜਾ ਘਰ ਦੀ ਸੇਵਾ ਕਰ ਰਹੇ ਨੇ ਜਿਹੜੇ ਸੇਵਾਦਾਰ ਨੇ। ਦੇਖੋ ਦੇਖੋ ਕਿਸ ਤਰ੍ਹਾਂ ਪ੍ਰੋਵੀਜ਼ਨ ਹੈ, ਜਦੋਂ ਸੰਗਤ ਜ਼ਿਆਦਾ ਗਿਣਤੀ ਵਿੱਚ ਆਉਂਦੀ ਹੈ ਤਾਂ ਇੱਕ ਟੋਲੇ ਦੇ ਜਾਂ ਇੱਕ ਗਰੁੱਪ ਦੇ ਜਿਹੜੇ ਪੂਰੇ ਜੋੜੇ ਨੇ ਉਹਨੂੰ ਇੱਕ ਜਿਹੜਾ ਬੱਕੜ ਦੇ ਵਿੱਚ ਪਾ ਕੇ ਅੱਗੇ ਰੱਖਿਆ ਜਾਂਦਾ ਤੇ ਟੋਕਨ ਇਸ਼ੂ ਕੀਤਾ ਜਾਂਦਾ, ਫੇਰ ਸੰਗਤ ਜਾਂਦੀ ਹੈ ਅੰਦਰ ਗੁਰੂ ਘਰ ਦੇ ਦਰਸ਼ਨਾਂ ਲਈ। ਦੇਖੋ, ਬਹੁਤ ਦੂਰੋਂ ਦੂਰੋਂ ਸੰਗਤ ਆਈ ਹੈ।
ਪਟਿਆਲੇ ਤੋਂ ਜੀ। ਰਾੜਾ ਸਾਹਿਬ ਰਾੜਾ ਸਾਹਿਬ ਸੰਪਰਦਾ ਦੇ ਨਾਲ ਜੁੜਿਆ ਹੈ ਜੀ ਬਹੁਤ ਸਾਲਾਂ ਤੋਂ ਲਗਾਤਾਰ। ਆਜ਼ਾਦ ਸੇਵਾ ਦਲ ਜੀ ਜੋੜੇ ਘਰ ਦੀ ਸੇਵਾ ਜਿਹੜਾ ਕਰਦੇ ਨੇ ਹਰੇਕ ਸਾਲ ਲਗਾਤਾਰ ਤਿੰਨ, ਚਾਰ, ਪੰਜ ਅਗਸਤ ਨੂੰ ਜੀ ਆਲੋਵਾਲ ਵਿਖੇ ਨਿਰੰਤਰ ਸੇਵਾ ਜਾਰੀ ਰਹਿੰਦੀ ਹੈ ਜੀ। ਅਣਗਿਣਤ ਹੋ ਗਏ, ਕਿੰਨੇ ਸਾਲ ਹੋ ਗਏ ਹੋ ਗਏ ਹੋਣੇ ਇਹ?
ਦਸ ਬਾਰਾਂ ਸਾਲ ਤੋਂ ਹੋ ਗਏ ਘੱਟੋ ਘੱਟ।
ਦਾ ਪੰਦਰਾਂ ਕੁ ਸਾਲਾਂ ਤੋਂ ਤਾਂ ਲਗਾਤਾਰ ਹੈ ਜੀ ਆਜ਼ਾਦ ਸੇਵਾ ਦਲ ਸਾਲ ਆ ਰਹੇ ਹਾਂ ਜੀ ਪੱਕੇ ਜੀ।
ਘੱਟੋ ਘੱਟ ਦਸ ਤਾਂ ਅਸੀਂ ਆਏ, ਦਸ ਸਾਲ ਤੋਂ ਤਾਂ ਅਸੀਂ ਆ ਰਹੇ ਆ। ਪਹਿਲਾਂ ਸਾਨੂੰ ਪਤਾ ਨਹੀਂ, ਤੇ ਦਸ ਸਾਲ ਤੋਂ ਅਸੀਂ ਆ ਰਹੇ।
ਤੇ ਅਸੀਂ ਸਮੁੱਚੀ ਸੰਗਤ ਨੂੰ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਜੀ, ਲੱਖ ਲੱਖ ਮੁਬਾਰਕਾਂ ਜੀ।
ਇਹ ਸਾਡਾ ਜਥਾ ਪਟਿਆਲੇ ਤੋਂ ਆਇਆ, ਜਾਤ ਸੇਵਾ ਦਲ ਪਟਿਆਲਾ,
ਬਹੁਤ ਹੀ ਕਰਨੀ ਵਾਲੇ ਮਹਾਂਪੁਰਖ ਸੀਗੇ ਜਿਨ੍ਹਾਂ ਨੇ ਬਹੁਤ ਦੁਨੀਆ ਨੂੰ ਤਾਰਿਆ ਜੀ।
ਜਾਤ ਸੇਵਾ ਦਲ ਪਟਿਆਲੇ ਦਾ ਜਥਾ।
ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਫੇਰ ਦੁਬਾਰਾ ਲੱਖ ਲੱਖ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਦੇ ਨੇੜੇ ਆ ਗਏ। ਦੇਖੋ, ਗੁਰਦੁਆਰਾ ਈਸਰਸਰ ਸਾਹਿਬ ਡਿਉੜੀ ਦੇ ਬਿਲਕੁਲ ਨੇੜੇ। ਇੱਥੇ ਜਿਹੜੀ ਅੱਖਾਂ 'ਚ ਪਾਉਣ ਵਾਲੀ ਦਵਾਈ ਤੇ ਨਾਲ ਇਹ ਜਿਹੜੇ ਚੂਰਨ ਨੇ ਪੇਟ ਵਾਸਤੇ ਨੇ, ਹਨਾ ਜੀ? ਹਾਂਜੀ, ਇਹ ਵੀਰ ਜੀ ਆਪਾਂ ਨੂੰ ਦੱਸਣਗੇ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਨੇ ਇਹ ਇੱਥੇ ਗੁਰੂ ਘਰ ਦੇ ਵਿੱਚ ਸੇਵਾ ਦੇ ਨਾਲ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਗੁਰੂ ਸਾਹਿਬ ਦੀ ਕਿਰਪਾ ਨਾਲ, ਵਾਹਿਗੁਰੂ ਮਹਾਂਪੁਰਖਾਂ ਦੀ ਕਿਰਪਾ ਨਾਲ ਅਸੀਂ ਆਈ ਡ੍ਰੌਪ ਦੀ ਸੇਵਾ ਲਾਉਂਦੇ ਹਾਂ। ਨਾਭੇ ਤੋਂ ਸਾਡਾ ਪ੍ਰੋਡਕਟ ਹੈ, ਦਾਦਾ ਜੀ ਪ੍ਰੋਡਕਟ ਹੈ ਵਾਹਿਗੁਰੂ ਸਾਡਾ। ਜਦੋਂ ਅੱਖਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਜਿੱਦਾਂ ਚਿੱਟਾ ਮੋਤੀਆ, ਕਾਲਾ ਮੋਤੀਆ ਹੈ, ਅੱਖਾਂ 'ਚ ਖਾਰਸ਼ ਹੁੰਦੀ ਹੈ, ਜਲਣ ਦੀ ਮਲ, ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ ਵਾਸਤੇ ਵਾਹਿਗੁਰੂ ਜੀ ਆਈ ਡ੍ਰੌਪ ਦੀ ਸੇਵਾ ਕਰ ਰਹੇ ਹਾਂ ਅਸੀਂ। ਤੇ ਸਾਡੇ ਕੋਲ ਦੰਤ ਮੰਜਣ ਵੀ ਹੈ ਤੇ ਗੈਸ ਵਾਸਤੇ ਫੱਕੀ ਵੀ ਹੈ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਥੇ ਕਿੱਥੇ ਜਾਂਦੇ ਹੋ ਵੀ ਦੱਸ।
ਹੋਰ ਵਾਹਿਗੁਰੂ ਜੀ, ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅੰਮ੍ਰਿਤਸਰ ਸਾਹਿਬ, ਪਾਉਂਟਾ ਸਾਹਿਬ ਜਾਂਦੇ ਹਾਂ, ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਬੰਗਲਾ ਸਾਹਿਬ, ਸਾਰੇ ਪਾਸੇ ਗੁਰੂ ਸਾਹਿਬ ਦੀ ਸੇਵਾ ਲੱਗਦੀ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ B S N L ਦੇ ਸਿਮ ਨੇ ਜੀ, ਇੱਕ ਰੁਪਿਆ ਤੁਸੀਂ ਦੇਣਾ ਹੈ, ਸਾਰੇ ਮਹੀਨੇ ਲਈ ਦੋ G B data, unlimited call free ਹੈ, ਬਿਲਕੁਲ ਐਬਸੋਲੂਟਲੀ ਫ੍ਰੀ ਹੈ, ਓਨਲੀ ਵਨ ਰੁਪੀਸ ਇੱਕ ਮਹੀਨੇ ਦਾ।
ਲਓ ਜੀ, ਹੁਣ ਆਪਾਂ ਤੁਹਾਨੂੰ ਅਗਲਾ ਲੰਗਰ ਦਿਖਾ ਰਹੇ ਹਾਂ। ਕਾਹਦਾ ਲੰਗਰ ਲਾਇਆ? ਬਜੀਦੜੀ ਦਾ ਲੰਗਰ ਤੁਹਾਨੂੰ ਪਿਛਲੇ ਦੋ ਦਿਨਾਂ ਤੋਂ ਦਿਖਾਇਆ ਅਸੀਂ ਨੇ। ਅੱਜ ਫੇਰ ਇਹਨਾਂ ਨੇ ਠੰਡੇ ਮਿੱਠੇ ਜਲ ਦੀ ਸੇਵਾ ਜਿਹੜੀ ਸਵੇਰ ਤੋਂ ਕਰ ਰਹੇ ਨੇ ਤੇ ਸੰਗਤ ਸਿੰਪਲ ਪਾਣੀ ਲਈ ਵੀ ਇੱਥੇ ਰੁਕਦੀ ਹੈ। ਬਹੁਤ ਦਿਨਾਂ ਤੋਂ ਇਹ ਨਿਰੰਤਰ ਸੇਵਾ ਦੇ ਵਿੱਚ ਨੇ ਪਿੰਡ ਬਜੀਦੜੀ ਦੇ ਜਿਹੜੇ ਸੇਵਾਦਾਰ ਨੇ। ਬਾਬਾ ਜੀ ਦਾ ਜਨਮ ਦਿਹਾੜਾ ਇਹਨਾਂ ਨੇ ਬਹੁਤ ਧੂਮ-ਧਾਮ ਨਾਲ ਮਨਾਇਆ। ਆਹ ਦੇਖੋ ਜੀ, ਇਹ ਆਪਣੇ ਪਿੰਡ ਤੋਂ ਆਏ ਨੇ ਗੁਰੂ ਘਰ ਦੇ ਦਰਸ਼ਨ ਕਰਨ। ਦੇਖੋ, ਇਹ ਬਾਬਾ ਜੀ ਪਹੁੰਚੇ ਨੇ ਜਿਨ੍ਹਾਂ ਨੇ ਲਿਟਰੇਚਰ ਦੀਆਂ ਬੁੱਕਸ ਲਈਆਂ ਨੇ। ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਲਿਟਰੇਚਰ ਕੌਣ ਵੰਡ ਰਿਹਾ।
ਰੂਹਾਨੀਅਤ ਦੇ ਆਧਾਰਿਤ ਹੈ। ਸੰਤ ਬਾਬਾ ਵਰਿਆਮ ਸਿੰਘ ਰਤਵਾੜਾ ਸਾਹਿਬ ਵਾਲਿਆਂ ਨੇ ਆਪਣੇ ਜਿਵੇਂ ਕਿ ਰੂਹ ਨਾਲ ਇਸ ਲਿਟਰੇਚਰ ਨੂੰ ਲਿਖਿਆ ਤੇ ਬਚਨ ਕੀਤਾ, ਉਹ ਬਚਨ ਸਾਰੇ ਹੀ ਸੌ ਸਾਲ ਦਾ ਲਿਟਰੇਚਰ ਜਿਹੜਾ ਹੈ ਉਹ ਉਹਨਾਂ ਨੇ ਆਪਣੇ ਸਿੱਖੀਜ਼ਮ ਨੂੰ ਦੇ ਕੇ ਗਏ ਹਨ ਅਤੇ ਉਹਨਾਂ ਦੇ ਵਿੱਚ ਗੂੜ੍ਹ ਸਿਧਾਂਤਾਂ ਤੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੁਗਤੀਆਂ ਉਗਤੀਆਂ ਅਤੇ ਨਾਮ ਜਪਣ ਦੀਆਂ ਜੋ ਤਾਕਤ ਹੈ, ਸੰਤਾਂ ਦੀ ਜੋ ਮਹਿਮਾ ਹੈ, ਉਹਦੇ ਬਾਰੇ ਖੋਲ੍ਹ ਕੇ ਦੱਸਿਆ ਮਹਾਂਪੁਰਸ਼ਾਂ ਨੇ। ਤੇ ਉਹਨਾਂ ਦੇ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਹਰ ਵਰਨ ਦੇ ਜਿੰਨੇ ਵੀ ਸੰਪਰਦਾ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਕੋਲ ਸਾਰੇ ਸੰਪਰਦਾਵਾਂ ਦੇ ਮਹਾਂਪੁਰਖ ਆਉਂਦੇ ਰਹੇ ਤੇ ਸਾਰਿਆਂ ਦੇ ਨਾਲ ਪ- ਪਰਸਪਰ ਸੰਵਾਦ ਹੁੰਦੇ ਰਹੇ ਤੇ ਸਾਰਿਆਂ ਦੇ ਹਰਮਨ ਪਿਆਰਾ ਸੰਤ ਬਾਬਾ ਬਰਿਆਮ ਸਿੰਘ ਜੀ ਹੋਏ ਤੇ ਉਹਨਾਂ ਦੇ ਸਾਰੇ ਹੀ ਲਿਟਰੇਚਰ ਉਹਨਾਂ ਦੇ ਇਨ ਇਸ ਸੰਸਥਾ ਤੋਂ ਆਤਮ ਮਾਰਗ ਮੈਗਜ਼ੀਨ ਚੱਲਦਾ ਹੈ, ਜੋ ਹਰ ਮਹੀਨੇ ਛਪਦਾ ਹੈ, ਹਰ ਮਹੀਨੇ ਘਰੋਂ ਘਰੀ ਪਹੁੰਚਦੇ ਹੈ, ਜਿਹਦਾ ਸਾਲਾਨਾ ਚੰਦਾ ਸਿਰਫ ਤਿੰਨ ਸੌ ਰੁਪਈਆ ਹੈ ਤੇ ਲਾਈਫ ਮੈਂਬਰਸ਼ਿਪ ਤਿੰਨ ਹਜ਼ਾਰ ਰੁਪਈਆ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀ ਬਹੁਤ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ, ਹਰੇਕ ਸਾਲ ਆਉਂਦੇ ਨੇ ਇੱਥੇ ਸੇਵਾ ਕਰਨ ਲਈ। ਸੰਗਤਾਂ ਦੇ ਜੁੱਤਿਆਂ ਦੀ ਜਿਹੜੀ ਸੇਵਾ ਜੋੜਾ ਘਰ ਦੇ ਵਿੱਚ ਕਰਦੇ ਨੇ। ਦੇਖੋ ਤੁਸੀਂ, ਦੇਖੋ ਕਿੰਨੀ ਸੰਗਤ ਆਈ ਆ। ਤੁਸੀਂ ਜੋੜਿਆਂ ਤੋਂ ਹੀ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਸੰਗਤ ਆਈ ਹੈ। ਇਹੋ ਜਿਹੇ ਬਹੁਤ ਸਾਰੇ ਜੋੜਾ ਘਰ ਨੇ ਜਿੱਥੇ ਸੇਵਾ ਚੱਲ ਰਹੀ ਹੈ ਜੋੜਿਆਂ ਦੀ, ਤੇ ਸੰਗਤ ਆਈ ਜਾਂਦੀ ਹੈ, ਦਰਸ਼ਨ ਕਰਕੇ ਵਾਪਸ ਵੀ ਜਾਈ ਜਾਂਦੀ ਹੈ। ਦੇਖੋ ਸੰਤ ਬਾਬਾ ਈਸਰ ਸਿੰਘ ਜੀ ਦਾ ਜਨਮ ਦਿਹਾੜਾ, ਦਸਤਾਰ ਸਿਖਲਾਈ ਕੈਂਪ। ਆਓ ਕਹਿੰਦਾ ਦਸਤਾਰਾਂ ਸਜਾਈਏ ਤੇ ਸਿੱਖ ਸਜੀਏ, ਸਿੰਘ ਸਜੀਏ। ਦੇਖੋ ਇਸ ਕੰਮ ਨੂੰ ਨੇਪਰੇ ਚਾੜਨ ਲਈ ਇੱਥੇ ਪੱਗਾਂ ਦਾ ਲੰਗਰ ਲਾਇਆ ਗਿਆ ਤੇ ਪੱਗ ਬੰਨਣੀ ਸਿਖਾਈ ਜਾਂਦੀ ਹੈ। ਤੇ ਜਿਹੜੇ ਇਸ ਸੰਸਥਾ ਦੇ ਪ੍ਰਬੰਧਕ ਨੇ ਉਹ ਆਪਾਂ ਨੂੰ ਦੱਸਣਗੇ ਵੀ ਕਿਵੇਂ ਚੱਲ ਰਹੀ ਹੈ ਸੇਵਾ, ਕਦੋਂ ਤੋਂ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ ਜੀ, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਦਸਤਾਰ ਖੇਤਰ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਆਪਣੇ ਆਪਣੇ ਕਾਰਜ ਕਰਦੀ ਆ ਰਹੀ ਹੈ, ਜਿਹਦੇ ਵਿੱਚ ਅੱਜ ਸ਼੍ਰੀਮਾਨ ਸੰਤ ਬਾਬਾ ਪੂਰਨ ਗਰਮ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਤਤਵੇਤੇ ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੇ ਜਨਮ ਨਗਰ ਪਿੰਡ ਆਲੋਵਾਲ ਵਿਖੇ ਅੱਜ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਆਓ ਦਸਤਾਰਾਂ ਸਜਾਈਏ ਮੁਹਿੰਮ ਤਹਿਤ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਸਾਰੇ ਹੀ ਕਾਰਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਰਪ੍ਰਸਤੀ ਹੇਠ ਕਰਵਾਏ ਜਾਂਦੇ ਨੇ, ਜਿਸ ਸੰਬੰਧੀ ਅੱਜ ਵੀ ਪਿੰਡ ਆਲੋਵਾਲ ਵਿਖੇ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਦਸਤਾਰਾਂ ਦਾ ਲੰਗਰ, ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਵੇਰ ਤੋਂ ਹੀ ਲੈ ਕੇ ਢਾਈ ਤਿੰਨ ਸੌ ਦੇ ਕਰੀਬ ਉਹ ਨੌਜਵਾਨ, ਜਿਹੜਾ ਨੌਜਵਾਨ ਪਤਿਤ ਸੀ, ਦਾੜੀ ਕੇਸ ਕਤਲ ਕਰਾਉਂਦਾ ਸੀ, ਉਹ ਆ ਕੇ ਇੱਥੇ ਪ੍ਰਣ ਕਰਕੇ ਜਾ ਚੁੱਕਿਆ ਕਿ ਅੱਜ ਤੋਂ ਬਾਅਦ ਦਾੜੀ ਕੇਸ ਕਤਲ ਨਹੀਂ ਕਰਾਊਗਾ। ਜਿਹੜੇ ਜਿਨ੍ਹਾਂ ਨੇ ਵੀ ਪ੍ਰਣ ਕੀਤਾ, ਉਹਨਾਂ ਨੂੰ ਸਾਡੀ ਸੰਸਥਾ ਵੱਲੋਂ ਇੱਕ ਇੱਕ ਦਸਤਾਰ ਦੇ ਨਾਲ ਸਨਮਾਨਿਤ ਕੀਤਾ, ਨਾਲ ਹੀ ਉਹਨਾਂ ਨੂੰ ਇੱਕ ਇੱਕ ਦਸਤਾਰ ਸਨਮਾਨ ਦੇ ਤੌਰ ਤੇ ਦਿੱਤੀ ਹੈ। ਅਤੇ ਜਿਹੜੇ ਬੱਚੇ ਪਤਿਤ ਨੇ ਜਾਂ ਜਿਨ੍ਹਾਂ ਨੌਜਵਾਨਾਂ ਨੇ ਜਾਂ ਜਿਨ੍ਹਾਂ ਬੱਚਿਆਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਗੁਰਬਾਣੀ ਜਾਂ ਸੰਖੇਪ ਇਤਿਹਾਸ ਦੇ ਵਿੱਚੋਂ ਕੁਝ ਸਿਖਾਇਆ ਜਾਂ ਸੁਣਾਇਆ, ਉਹਨਾਂ ਨੂੰ ਇੱਕ ਇੱਕ ਧਾਰਮਿਕ ਬੁੱਕ, ਇੱਕ ਇੱਕ ਮੈਡਲ ਤੇ ਦਸਤਾਰ ਨਾਲ ਸਨਮਾਨਿਤ ਕੀਤਾ। ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਪੂਰੇ ਵਿਸ਼ਵ ਦੇ ਵਿੱਚ ਤਕਰੀਬਨ ਅਠਾਰਾਂ ਸਾਲਾਂ ਤੋਂ ਲੈ ਕੇ ਇਹ ਸਾਰੀ ਸੇਵਾ ਨਿਭਾਈ ਜਾਂਦੀ ਹੈ ਤੇ ਅੱਜ ਜਿਹੜਾ ਇਹ ਕਾਰਜ ਹੋਇਆ ਤਾਂ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਨਾਲ ਹੋਇਆ। ਅੱਗੇ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਤ ਜੀ ਮਹਾਰਾਜ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਪੰਜਾਹ ਸਾਲਾ ਵਰਸੀ ਸਮਾਗਮ ਮੌਕੇ ਰਾੜਾ ਸਾਹਿਬ ਵਿਖੇ ਇਹ ਦਸਤਾਰ ਦਾ ਲੰਗਰ ਤੇ ਦਸਤਾਰ ਸਿਖਲਾਈ ਕੈਂਪ ਲਗਾਵਾਂਗੇ, ਜਿਸ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹਰ ਸਾਲ ਉੱਥੇ ਦੋ ਦਿਨ ਦਾ ਲੰਗਰ ਹੁੰਦਾ ਤੇ ਉੱਥੇ ਦੋ ਦਿਨ ਦੇ ਲੰਗਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਉੱਥੇ ਪਹੁੰਚਦੇ ਨੇ ਅਤੇ ਪੱਕੇ ਤੌਰ ਤੇ ਸਾਬਤ ਸੂਰਤ ਹੋਣ ਦਾ ਪ੍ਰਣ ਕਰਦੇ ਨੇ। ਅਤੇ ਪਿਛਲੇ ਸਾਲਾਂ ਦੌਰਾਨ ਜਿਹੜੇ ਨੌਜਵਾਨ ਜਾਂ ਜਿਹੜੇ ਵੀ ਸਾਡੇ ਕੋਲੇ ਬੱਚੇ ਆ ਕੇ ਪੱਕੇ ਤੌਰ ਤੇ ਦਸਤਾਰ ਸਜਾਉਣ ਦਾ ਪ੍ਰਣ ਕਰਕੇ ਜਾ ਚੁੱਕੇ ਨੇ, ਉਹ ਸਾਨੂੰ ਅੱਜ ਵੀ ਮਿਲ ਕੇ ਗਏ ਨੇ ਤੇ ਪਹਿਲਾਂ ਵੀ ਮਿਲ ਕੇ ਜਾਂਦੇ ਨੇ, ਜਿਨ੍ਹਾਂ ਕਰਕੇ ਸਾਨੂੰ ਇਹ ਹੌਸਲਾ ਮਿਲਦਾ ਵੀ ਅਸੀਂ ਇਹ ਉਪਰਾਲੇ ਨੂੰ ਲਗਾਤਾਰ ਜਾਰੀ ਰੱਖੀਏ। ਤੁਹਾ- ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਆਏ ਤੇ ਤੁਸੀਂ ਸਾਰੀ ਕਵਰੇਜ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ, ਦਸਤਾਰ ਸਿਖਲਾਈ ਕੈਂਪ, ਕਹਿੰਦਾ ਆਓ ਦਸਤਾਰਾਂ ਸਿਖਾਈਏ। ਤੇ ਜਿਨ੍ਹਾਂ ਨੇ ਦਸਤਾਰਾਂ ਬੰਨਣੀਆਂ ਸਿਖਾਈਆਂ ਨੇ ਅੱਜ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਦੇ ਉੱਪਰ, ਉਹ ਤੁਸੀਂ ਦੇਖ ਰਹੇ ਹੋ ਪੂਰੀ ਟੀਮ। ਕਹਿੰਦਾ ਆਓ ਦਸਤਾਰਾਂ ਸਜਾਈਏ। ਦੇਖੋ ਤੁਸੀਂ, ਬਹੁਤ ਹੀ ਸੁੰਦਰ ਸੁੰਦਰ ਦਸਤਾਰਾਂ ਇਹਨਾਂ ਨੇ ਬੰਨੀਆਂ ਨੇ। ਲਗਭਗ ਦੋ ਵਜੇ ਤੱਕ ਤਿੰਨ ਸੌ ਦੇ ਏੜ ਗੇੜ ਬੰਦੇ ਦੇ ਇਹਨਾਂ ਦੇ ਦਸਤਾਰਾਂ ਬੰਨ੍ਹਤੀਆਂ। ਦੇਖੋ ਸਾਹਮਣੇ। ਲਓ ਜੀ, ਇਹ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਨੇ। ਇਹ ਬੀਬੀ ਵੀ ਕਈ ਦਿਨਾਂ ਤੋਂ ਸੇਵਾ ਕਰ ਰਹੀ ਹੈ ਇੱਥੇ ਲੰਗਰਾਂ ਦੇ ਵਿੱਚ। ਦੇਖੋ, ਇਹ ਆਪਾਂ ਇੱਕ ਨੰਬਰ ਗੇਟ ਦੇਖ ਰਹੇ ਹਾਂ, ਜਿੱਥੋਂ ਜਿਹੜੀ ਪਾਰਕਿੰਗ ਵੱਲ ਨੂੰ ਜਾਂਦਾ ਰਸਤਾ। ਦੇਖੋ, ਹੁਣ ਤੁਹਾਨੂੰ ਅੱਜ ਫੇਰ ਇੱਕ ਵਾਰ ਜਿਹੜੀ ਕਰਮ ਈਸਰ ਸਰ ਸੇਵਾ ਸਿਮਰਨ ਸੁਸਾਇਟੀ ਇਹਦੇ ਤੇ ਦਿਖਾਉਂਦੇ ਆ ਵੀ ਕੀ ਸੇਵਾ ਚੱਲ ਰਹੀ ਹੈ ਇੱਥੇ। ਦੇਖੋ, ਇਹ ਗੁਰੂ ਮਹਾਰਾਜ ਜੀ ਦੇ ਦਸਾਂ ਗੁਰੂਆਂ ਦੇ ਨਾਮ ਲਿਖੇ ਨੇ। ਦੇਖੋ, ਇਹ ਪੰਜ ਕਕਾਰਾਂ ਬਾਰੇ ਦੱਸਿਆ।
ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਲਿਖੇ ਨੇ। ਦਸਤਾਰਾਂ ਦੇ ਲੰਗਰ ਬਾਰੇ ਵੀ ਜਾਣਕਾਰੀ ਦਿੱਤੀ ਹੈ। ਤੇ ਜਿਵੇਂ ਇਹ ਤਸਵੀਰਾਂ ਬਾਬਾ ਜੀ ਦੀਆਂ, ਇਹ ਵੀ ਇੱਥੋਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਸੰਗਤ ਨੂੰ। ਨਾਲ ਇਹ ਹੋਮਿਓਪੈਥੀ ਦੀ ਫ੍ਰੀ ਸੇਵਾ ਚੱਲ ਰਹੀ ਹੈ। ਕੌਣ ਕਰ ਰਿਹਾ ਉਹ ਤੁਸੀਂ ਸਾਹਮਣੇ ਦੇਖੋ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜਾ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਨ ਦੀਆਂ ਵਧਾਈਆਂ। ਕਿਹੜੀ ਸੁਸਾਇਟੀ ਹੈ? ਕਰਮ ਈਸਰ ਸਰ ਸੇਵਾ ਅਤੇ ਸਿਮਰਨ ਸੁਸਾਇਟੀ। ਦੇਖੋ ਸੰਗਤਾਂ ਦੂਰੋਂ ਦੂਰੋਂ ਆਈਆਂ ਨੇ। ਮੜੌੜ ਵਾਲਿਆਂ ਦਾ ਲੰਗਰ ਤੇ ਨਾਲ ਲੱਗਦੇ ਪਿੰਡ ਰੋਟੀ ਹਿਆਣਾ, ਜਨੌਦਾ ਖੁਰਦ ਕਲਾਂ, ਝਮਾਲੀ ਬਿਰੜਵਾਲ ਤੇ ਛੰਨਾ, ਉਹਦਾ ਲੰਗਰ ਹੈ। ਦੇਖੋ ਜਲ ਜੀਰਾ ਬਾਬਾ ਜੀ, ਜਲ ਜੀਰਾ ਮਿਲਦਾ ਜੀ ਇੱਥੇ। ਦੇਖੋ ਲਓ ਜੀ, ਸੇਵਾਦਾਰਾਂ ਦੇ ਕਰੋ ਦਰਸ਼ਨ। ਦੇਖੋ ਕਿੱਡੀ ਕਿੱਡੀ ਦੂਰੋਂ ਸੰਗਤਾਂ ਆਈਆਂ ਨੇ। ਆਹ ਦੇਖੋ ਜਲ ਜੀਰਾ ਤਿਆਰ ਕੀਤਾ ਜਾ ਰਿਹਾ ਇਸ ਤਕਨੀਕ ਨਾਲ। ਠੰਡਾ ਮਿੱਠਾ ਪਾਣੀ ਪਾ ਕੇ ਉਹਦੇ ਵਿੱਚ ਜਲ ਜੀਰਾ ਬਣਾਇਆ ਜਾ ਰਿਹਾ। ਦੇਖੋ ਇਮਲੀਆਂ ਘੋਲ ਘੋਲ ਕੇ ਬਹੁਤ ਹਾਈਜੀਨਿਕ ਡਰਿੰਕ ਬਣਾ ਰਹੇ ਨੇ ਇਹ। ਕਿਸੇ ਕੰਪਨੀ ਦਾ ਕੋਈ ਪ੍ਰੀਜ਼ਰਵੇਟਿਵ ਨਹੀਂ। ਦੇਖੋ ਇੱਧਰ ਹੋ ਰਹੀ ਆ ਭਾਂਡਿਆਂ ਦੀ ਸੇਵਾ। ਸਾਡੇ ਵੀਰ ਜੀ ਕਈ ਦਿਨਾਂ ਤੋਂ ਆਏ ਨੇ ਇੱਥੇ ਸੇਵਾ ਕਰਨ ਦੇ। ਹੁਣ ਤੁਹਾਨੂੰ ਦਿਖਾਉਂਦੇ ਆ ਸਰਬ ਲੋਹ ਦੇ ਭਾਂਡੇ। ਸਰਬ ਲੋਹ ਦੇ ਭਾਂਡੇ ਨੇ ਬਾਬਾ ਜੀ। ਇਹਦੇ 'ਚ ਬੋਲੋ ਕੀ ਹੈ?
ਇਹ ਸਰਬਲੋ ਦੇ ਭਾਂਡੇ ਨੇ, ਘੜੂਆ ਸਾਹਿਬ ਬਣਦੇ ਨੇ ਜੀ, ਤੇ ਉੱਥੋਂ ਲਿਆ ਕੇ ਅਸੀਂ ਸਪਲਾਈ ਕਰਦੇ ਹਾਂ ਜੀ। ਹਰੇਕ ਗੁਰਦੁਆਰਿਆਂ ਦੇ, ਗੁਰੂ ਧਾਮਾਂ ਦੇ ਜਾਂਦੇ ਹਾਂ ਜੀ, ਹਰੇਕ ਜਗ੍ਹਾ ਜਾਂਦੇ ਹਾਂ ਜੀ। ਇਹ ਸਰਬਲੋ ਦਾ ਬਾਟਾ ਜੀ, ਜਿਹਦੇ ਕੋਲ ਬਾਟਾ ਨਾ ਰਹੇ ਘਾਟਾ। ਇਹਦੇ ਵਿੱਚ ਦੇਗ ਦੇਗ ਵਰਤਾਓ ਗੁਰੂ ਘਰਾਂ ਦੇ ਵਿੱਚ ਜੀ। ਇਹ ਨਾ ਗੁਰੂ ਘਰ ਦੇ ਵਿੱਚ ਦੇਗ ਵਰਤਾਓ ਜੀ, ਔਰ ਘਰ ਦੇ ਵਿੱਚ ਲੱਸੀ ਵਿੱਚ ਪਾਓ ਜੀ, ਜੋ ਮਰਜ਼ੀ ਛਕੋ ਜੀ, ਆਨੰਦ ਆਊ ਪੂਰਾ ਜੀ। ਜਿੰਨਾ ਮਰਜ਼ੀ ਕੋਈ ਬੰਦਾ ਡੈਡ ਆ ਜੀ, ਇਹ 'ਚ ਪਾਣੀ ਪੀਓ ਜੀ। ਆਹ ਛੋਟੇ ਬਾਟਿਆਂ 'ਚ ਪਾਣੀ ਪੀਓ ਜੀ। ਜਿੰਨਾ ਮਰਜ਼ੀ ਬੰਦਾ ਡੈਡ ਆ, ਪਾਣੀ ਇੱਕ ਮਹੀਨਾ ਪੀ ਲਵੇ ਜੀ, ਬੰਦਾ ਬਿਲਕੁਲ ਸਹੀ ਹੋ ਜੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸੌ, ਪੰਜ ਸੌ। ਇਹ ਸੱਤ ਸੌ ਰੁਪਏ ਦਾ ਵੱਡਾ ਜੀ, ਆਹ ਢਾਈ ਸੌ ਰੁਪਏ ਦਾ ਛੋਟਾ ਜੀ, ਦੋ ਸੌ ਰੁਪਏ ਦਾ ਗਲਾਸ ਆ ਜੀ। ਹਾਂਜੀ, ਬਿਲਕੁਲ ਜਾਇਜ਼ ਰੇਟ ਲੈਂਦੇ ਆ ਜੀ। ਇਹ ਘੜੂਆ ਸਾਹਿਬ ਬਣਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ, ਰਾੜਾ ਸਾਹਿਬ ਤੋਂ ਆਈ ਆ ਸੰਗਤ। ਚਿੱਟੇ ਪਰਨੇ, ਚਿੱਟੇ ਜਿਹੜੇ ਇਹਨਾਂ ਦੇ ਕੁੜਤੇ ਪਜਾਮੇ, ਚਿੱਟੇ ਵਸਤਰ।
ਲਓ ਜੀ, ਦੇਖੋ ਤੁਸੀਂ, ਸੰਗਤ ਨਿਰੰਤਰ ਆਈ ਜਾ ਰਹੀ ਹੈ ਤੇ ਦਰਸ਼ਨ ਕਰ ਕਰ ਮੁੜੀ ਜਾ ਰਹੀ ਹੈ। ਇਹ ਲਾਟਰੀ ਵਾਲਾ ਹੀ ਹੈ ਜਿਹੜਾ ਸਟਾਲ। ਆਹ ਦੇਖੋ ਜੀ, ਇਹ ਭੈਣ ਵੀ ਆਈ ਹੈ ਕਨਸੂਹੇ ਤੋਂ, ਕਨਸੂਹਾ ਖੁਰਦ ਤੋਂ ਮੈਂਬਰ ਨੇ ਇਹ। ਦੇਖੋ ਤੁਸੀਂ, ਪੰਚਾਇਤ ਦੇ ਸੇਵਾ ਕਰ ਰਹੇ ਨੇ ਲਗਾਤਾਰ। ਕੋਈ ਨਹੀਂ। ਆ ਦੇਖੋ, ਜਿਹੜੀ ਸੰਗਤ ਨੇ ਗੁਰਦ ਗੁਰੂ ਘਰ ਦੇ ਸਾਹਮਣੇ ਪਾਰਕਿੰਗ ਦੇ ਵਿੱਚ ਲਾਉਣੀਆਂ ਨੇ ਗੱਡੀਆਂ, ਉਹ ਅੱਗੇ ਲਿਜਾ ਰਹੀਆਂ ਨੇ ਗੱਡੀਆਂ। ਤੇ ਇਹ ਛੋਟੇ ਜਿਹੜੇ ਆਟੋ ਨੇ, ਇਹ ਫ੍ਰੀ ਸੇਵਾ 'ਚ ਹੈ ਗੁਰੂ ਘਰ ਦੇ ਇੱਧਰ ਉੱਧਰ ਲਿਜਾਣ ਵਾਸਤੇ। ਦੇਖੋ ਤੁਸੀਂ, ਇਹ ਸਾਰਾ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਭੋਰਾ ਸਾਹਿਬ ਨੂੰ ਜਾਂਦਾ। ਦੇਖੋ ਕਿੰਨੀਆਂ ਰੌਣਕਾਂ ਨੇ ਅੱਜ। ਤਿੰਨ ਤੇ ਚਾਰ ਤਰੀਕ ਦੀ ਬਜਾਏ ਅੱਜ ਪੰਜ ਤਰੀਕ ਨੂੰ ਬਹੁਤ ਜ਼ਿਆਦਾ ਸੰਗਤ ਦੀ ਭੀੜ ਆ ਇੱਥੇ। ਦੇਖੋ, ਗੱਡੀਆਂ ਵੀ ਭਰ ਭਰ ਆ ਰਹੀਆਂ ਨੇ। ਲਓ ਜੀ, ਬਾਬਾ ਜੀ ਆਏ ਨੇ ਗੁਰੂ ਘਰ ਦੇ ਜਿਹੜਾ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੈਲੀਬ੍ਰੇਸ਼ਨ ਕਰਨ। ਲਓ ਜੀ, ਕਰੋ ਦਰਸ਼ਨ ਤੁਸੀਂ, ਕਿੰਨੀ ਜ਼ਿਆਦਾ ਸੰਗਤ ਪਹੁੰਚੀ ਹੈ। ਲਓ ਜੀ, ਹੁਣ ਆਪਾਂ ਪਹੁੰਚੇ ਹਾਂ ਲੰਗਰ ਦੇ ਵਿੱਚ, ਜਿੱਥੇ ਫਰੂਟ ਚਾਟ ਦਾ ਲੰਗਰ ਲਾਇਆ। ਬਕਸੀ ਵਾਲਾ ਪਿੰਡ ਤੋਂ ਆਈ ਹੈ ਇਹ, ਜਿਹੜੀ ਪ੍ਰਬੰਧਕਾਂ ਦੀ ਟੀਮ ਹੈ, ਇਹਨਾਂ ਨੇ ਲਾਇਆ ਫਰੂਟ ਚਾਟ ਦਾ ਲੰਗਰ। ਦੇਖੋ ਤੁਸੀਂ ਸਾਹਮਣੇ ਬੀਬੀ ਫਰੂਟ ਚਾਟ ਖਾਣ ਲਈ ਆਈ ਹੈ ਲੰਗਰ ਦੇ ਵਿੱਚ। ਦੇਖੋ ਤੁਸੀਂ ਕਿਵੇਂ ਫਰੂਟ ਚਾਟ ਪ੍ਰਪੇਅਰ ਕੀਤੀ ਆ, ਆਹ ਦੇਖੋ, ਤੇ ਨਾਲ ਦੀ ਨਾਲ ਬਰਤਨਾਂ ਦੇ ਵਿੱਚ ਪਾ ਕੇ ਫਰੂਟ ਚਾਟ ਵਰਤਾਈ ਜਾ ਰਹੀ ਹੈ। ਬਕਸੀ ਵਾਲੇ ਤੋਂ ਆਇਆ ਇਹ ਲੰਗਰ। ਕਿਵੇਂ ਫਰੂ- ਫਰੂਟ ਚਾਟ ਪ੍ਰਪੇਅਰ ਹੁੰਦੀ ਆ, ਉਹ ਤੁਹਾਨੂੰ ਦਿਖਾਉਂਦੇ ਆ ਅੱਗੇ। ਜਿਵੇਂ ਤੁਹਾਨੂੰ ਫਰੂਟ ਚਾਟ ਦਾ ਜਿਹੜਾ ਲੰਗਰ ਦਿਖਾਇਆ, ਉਹਦੀ ਪ੍ਰੈਪਰੇਸ਼ਨ ਇੱਥੇ ਹੋ ਰਹੀ ਹੈ। ਦੇਖੋ ਕਿੰਨੀ ਬਲਕ ਦੇ ਵਿੱਚ ਇਹ ਫਰੂਟਸ ਨੂੰ ਕੱਟ ਕੇ ਧੋ ਸਵਾਰ ਕੇ ਪਹਿਲਾਂ, ਆਹ ਦੇਖੋ ਧੋਤੇ ਹੋਏ ਜਿਹੜੇ ਸੇਬ ਪਏ ਨੇ, ਨਾਲ ਕੇਲੇ ਤੇ ਜੋ ਹੋਰ ਫਰੂਟ ਹੈ, ਬਹੁਤ ਹੀ ਹਾਈਜੈਨਿਕ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਕੱਟ ਕੇ। ਦੇਖੋ ਇਹ ਪੂਰੀ ਸੰਗਤ ਜਿਹੜੀ ਬਕਸੀ ਵਾਲਾ ਪਿੰਡ ਦੀ ਹੈ।
ਦੇਖੋ ਜੀ, ਇਹ ਬਾਹਰ ਵੀ ਵੀਰ ਕੱਟ ਰਹੇ ਨੇ ਇਹਨੂੰ, ਫਰੂਟ ਨੂੰ, ਤੇ ਅੱਗੇ ਸੰਗਤ ਕਿਵੇਂ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਇਸ ਫਰੂਟ ਚਾਟ ਦਾ ਇੰਜੋਏ ਕਰ ਰਹੀ ਹੈ, ਉਹ ਤੁਸੀਂ ਦੇਖੋ। ਸਾਹਮਣੇ ਦੇਖੋ, ਮਾਈਆਂ ਇੱਕ ਦੂਜੇ ਦੇ ਉੱਪਰ ਦੀ ਆ ਰਹੀਆਂ ਨੇ। ਦੇਖੋ, ਲਾਈਨ ਲੱਗ ਰਹੀ ਹੈ। ਦੇਖੋ ਬਾਈ ਜੀ, ਆ ਲਓ ਜੀ, ਲਓ ਜੀ, ਇਹ ਬਾਹਰੋਂ ਫਰੂਟਸ ਵਗੈਰਾ ਲੈ ਕੇ ਆਏ ਨੇ ਬਾਬਾ ਜੀ ਹੁਣੀ, ਤਾਂ ਕਿ ਫਰੂਟ ਚਾਟ ਦਾ ਲੰਗਰ ਆ ਜਿਹੜਾ ਉਹ ਨਿਰੰਤਰ ਚੱਲਦਾ ਰਹੇ। ਦੇਖੋ, ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਰੌਣਕਾਂ।